ਸਤਿ ਸ਼੍ਰੀ ਅਕਾਲ ਜੀ, ਲਾਈਵ ਤੇਜ ਪੰਜਾਬੀ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਆ ਰਾਏਕੋਟ ਵਿਖੇ, ਬਿਜਲੀ ਘਰ ਵਿਖੇ, ਪਾਵਰ ਗ੍ਰਿਡ ਜੋ ਆਪਣਾ ਰਾਏਕੋਟ ਦਾ ਗਾ, ਉੱਥੇ ਖੜੇ ਆ, ਜਿੱਥੇ ਕਿ ਇੱਕ ਬਹੁਤ ਵੱਡਾ ਇਕੱਠ ਹੋਇਆ ਗਾ ਸਾਰੇ ਹੀ ਕਿਸਾਨ ਯੂਨੀਅਨਾਂ ਦਾ। ਜਿੰਨੀਆਂ ਵੀ ਆਪਣੇ ਇਲਾਕੇ ਦੀਆਂ ਕਿਸਾਨ ਯੂਨੀਅਨ ਨੇ, ਘੱਟੋ ਘੱਟ 4 ਤੋਂ 5 ਯੂਨੀਅਨਾਂ ਇੱਥੇ ਇਕੱਠੀਆਂ ਹੋਈਆਂ ਨੇ, ਉਹਨਾਂ ਦੇ ਆਗੂ ਇਕੱਠੇ ਹੋਏ ਨੇ। ਤੇ ਇਹ ਜੋ ਗੱਲਬਾਤ ਆ, ਇਹ ਪਿਛਲੇ ਦਿਨਾਂ ਵੀ ਇੱਥੇ ਇੱਕ ਧਰਨਾ ਲੱਗਿਆ ਸੀਗਾ, ਜੋ ਕਿ ਆਪਣੇ ਜੋ ਸਮਾਰਟ ਮੀਟਰ ਲੱਗ ਰਹੇ ਆ, ਜਿਨ੍ਹਾਂ ਨੂੰ ਚਿੱਪ ਵਾਲੇ ਮੀਟਰ ਵੀ ਕਿਹਾ ਜਾਂਦਾ ਗਾ, ਬਿਜਲੀ ਬੋਰਡ ਕੰਨੀਓ, ਪਾਵਰਕਾਮ ਕੰਨੀਓ ਲਗਾਏ ਜਾ ਰਹੇ ਨੇ। ਇਹ ਜੋ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ, ਜੋ ਪਿੰਡਾਂ ਦੇ ਵਿੱਚ ਇਹ ਨਹੀਂ ਲੱਗਣਗੇ ਮੀਟਰ ਤੇ ਨਹੀਂ ਲਾਏ ਜਾਣਗੇ, ਇਸ ਦੇ ਬਾਰੇ ਹੀ ਅੱਜ ਕਿਹਾ ਜਾ ਰਿਹਾ ਹੈਗਾ। ਤੇ ਸਾਡੇ ਨਾਲ ਸਾਰੇ ਆਗੂ ਖੜੇ ਨੇ ਤੇ ਆਪਾਂ ਵਾਰੀ-ਵਾਰੀ ਸਾਰਿਆਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਪੱਖ ਰੱਖਾਂਗੇ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇਜ ਪੰਜਾਬ ਲਾਈਵ ਟੀਵੀ ਦਾ ਬਹੁਤ ਧੰਨਵਾਦ। ਮੇਰਾ ਨਾਮ ਚਮਕੌਰ ਸਿੰਘ ਗਿੱਲ, ਪਿੰਡ ਕਮਾਲਪੁਰਾ। ਅੱਜ ਅਸੀਂ ਭਾਰਤੀ Kisan Union ਡਕੌਂਦਾ, ਜਿਨ੍ਹਾਂ ਦੇ ਪ੍ਰਧਾਨ ਸਾਡੇ ਬੂਟਾ ਸਿੰਘ ਜੀ ਬੁਰਜ ਗਿੱਲ ਨੇ, ਉਹਨਾਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੀ ਤਕਰੀਬਨ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਚਿੱਪ ਵਾਲੇ ਮੀਟਰਾਂ ਦਾ ਜੋ ਵਿਰੋਧ ਕੀਤਾ ਜਾ ਰਿਹਾ ਹੈ, ਅਸੀਂ ਉਸ ਦਾ ਪੁਰਜ਼ੋਰ ਵਿਰੋਧ ਕਰਨ ਆਏ ਹਾਂ, ਕਿਉਂਕਿ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਇਹ ਚਿੱਪ ਵਾਲੇ ਮੀਟਰ ਲਵਾਏ ਜਾ ਰਹੇ ਨੇ। ਬਿਨਾਂ ਦੱਸੇ ਤੋਂ ਜਿਹੜੇ ਸਾਈਨ ਕਰਾ ਲੈਂਦੇ ਨੇ ਫਾਰਮਾਂ ਤੇ ਸਮਾਰਟ ਮੀਟਰ ਕਹਿ ਕੇ, ਉਹ ਲੋਕ ਧੋਖੇ ਜਾ ਕੇ ਸਾਈਨ ਕਰ ਦਿੰਦੇ ਨੇ ਕਿ ਸਾਡੇ ਛੇਤੀ ਮੀਟਰ ਲੱਗ ਜੇ, ਜਾਂ ਓਵਰਲੋਡ ਮੀਟਰ ਕਰਾ ਕੇ, ਜਿਵੇਂ ਬਕਸੇ ਦੇ ਵਿੱਚ 15 ਦੀ ਜਗ੍ਹਾ ਤਾਂ ਤਕਰੀਬਨ 23 23, 24 24 ਮੀਟਰ ਲਾ ਕੇ ਓਵਰਹੀਟ ਹੋ ਜਾਂਦਾ, ਉਹ ਮੀਟਰ ਮਚਾਉਂਦੇ ਨੇ। ਇਸ ਕਰਕੇ ਉਸ ਤੋਂ ਬਾਅਦ 'ਚ ਇਹ ਸਮਾਰਟ ਮੀਟਰ ਹੀ ਲਾਉਂਦੇ ਨੇ। ਅਸੀਂ ਇਹਨਾਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਅੱਜ ਸਾਰੀਆਂ ਭਰਾਤਰੀ ਜਥੇਬੰਦੀਆਂ ਸਾਡੀਆਂ ਇੱਥੇ ਹਾਜ਼ਰ ਨੇ। ਅਸੀਂ ਐਕਸੀਅਨ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਹ ਵਾਰਨਿੰਗ ਹੀ ਕਹਾਂਗੇ, ਕਿਉਂਕਿ ਅਸੀਂ ਵਿਰੋਧ ਪਹਿਲਾਂ ਹੀ ਕਰਦੇ ਆ ਰਹੇ ਹਾਂ। ਜਿੰਨੇ ਮੀਟਰ ਹੁਣ ਲਾਉਣ ਵੀ ਆਉਂਗੇ, ਅਸੀਂ ਲਾਉਣ ਦਾ ਵੀ ਵਿਰੋਧ ਕਰਾਂਗੇ ਤੇ ਜਿਹੜੇ ਲੱਗੇ ਆ ਉਹ ਲਾਹ ਕੇ ਵੀ ਵਾਪਸ ਕਰਾਂਗੇ। ਇਸ ਲਈ ਸਾਡੀ ਬੇਨਤੀ ਆ ਕਿ ਇਹਨਾਂ ਤੋਂ ਬਿਨਾਂ ਇੰਨਾ ਕੁਛ ਕਰਾਉਣ ਤੋਂ ਪਹਿਲਾਂ ਹੀ ਦੂਜੇ ਮੀਟਰ ਜਿਹੜੇ ਪਹਿਲਾਂ ਆਮ ਚੱਲਦੇ ਆ, ਉਹਨਾਂ ਨੂੰ ਹੀ ਲਾਇਆ ਜਾਵੇ। ਤੇ ਸਾਰੇ ਪੰਜਾਬ ਦੇ ਵਿੱਚ ਕੁਝ ਇਲਾਕਿਆਂ 'ਚ ਹਲੇ ਤੱਕ ਕਾਲੇ ਮੀਟਰ ਹੀ ਉਹਨਾਂ ਦੇ ਚੱਲਦੇ ਆ। ਸਾਡੇ ਸਮਾਰਟ ਮੀਟਰ ਕਿਉਂ? ਜਾਂ ਤਾਂ ਉਹਨਾਂ ਨੂੰ ਵੀ ਸਾਡੇ ਨਾਲ ਦੇ ਕਰੋ ਜਾਂ ਸਾਨੂੰ ਉਹਨਾਂ ਦੇ ਨਾਲ ਦੇ ਕਰੋ। ਬਹੁਤ ਬਹੁਤ ਧੰਨਵਾਦ।
ਜਿਵੇਂ ਤੁਸੀਂ ਕਿਹਾ ਗਾ ਵੀ ਸਮਾਰਟ ਮੀਟਰ ਜੋ ਲੱਗ ਰਹੇ ਨੇ ਇਹ ਬੰਦ ਕੀਤੇ ਜਾਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ, ਮਤਲਬ ਜੋ ਕਿਸਾਨ ਯੂਨੀਅਨ ਜੋ ਸਾਡੇ ਨਾਲ ਆਪਣੇ ਭਾਰਤੀ Kisan Union ਏਕਤਾ ਡਕੌਂਦਾ ਧਨੇਰ ਤੋਂ ਮਾਸਟਰ ਜੀ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਸਟਰ ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਮੀਟਰ ਨਹੀਂ ਲੱਗੇ ਜਾਣਗੇ ਜਾਂ ਲਾਉਣ ਨਹੀਂ ਦਿੱਤੇ ਜਾਣਗੇ, ਤਾਂ ਪਿੰਡਾਂ ਦੇ ਵਿੱਚ ਲੋਕਾਂ ਦਾ ਕੀ ਹੁੰਗਾਰਾ ਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਗੱਲ ਕਰਨੀ ਚਾਹਣਾ ਕਿ ਦਿੱਲੀ ਐਜੀਟੇਸ਼ਨ ਦੇ ਦੌਰਾਨ ਇਹ ਮਸਲਾ ਬਿੱਲ 2020 ਜਿਹੜਾ ਲਿਆਂਦਾ ਸੀਗਾ, ਉਹਦੇ ਸੰਬੰਧੀ ਸਾਡੀਆਂ ਕਿਸਾਨ ਜਥੇਬੰਦੀਆਂ ਇੱਕ ਰਾਏ ਸੀ ਕਿ ਅਸੀਂ ਜਿਹੜਾ ਬਿੱਲ ਜਿਹੜਾ ਲਿਆਂਦਾ ਰਿਹਾ ਬਿਜਲੀ ਦੇ ਸੰਬੰਧ 'ਚ, ਉਹ ਕਿਸੇ ਕੀਮਤ 'ਤੇ ਪੰਜਾਬ 'ਚ ਲਾਗੂ ਨਹੀਂ ਹੋਣ ਦੇਣਾ। ਤੇ ਇਹ ਮੋਦੀ ਸਰਕਾਰ ਨੇ ਮੰਨਿਆ ਸੀ ਉਸ ਸਮੇਂ ਜਦੋਂ ਕਿਸਾਨ ਮੰਗਾਂ ਮੰਨੀਆਂ ਕਿ ਇਹ ਅਸੀਂ ਬਿੱਲ ਆਪਦੇ ਲੋਕ ਸਭਾ ਦੇ ਵਿੱਚ ਨਹੀਂ ਪੇਸ਼ ਕਰਾਂਗੇ, ਪਰ ਉੱਥੇ ਭਾਵੇਂ ਦੂਜੇ ਸਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਫਿਰ ਰੌਲਾ ਪੈ ਗਿਆ, ਪਾਸ ਨਹੀਂ ਹੋਇਆ। ਪਰ ਟੇਢੇ ਢੰਗ ਨਾਲ ਇਹਨਾਂ ਨੇ ਜਿਹੜੇ ਆ ਚਿੱਪ ਵਾਲੇ ਮੀਟਰ ਲਾਉਣ ਲੱਗੇ ਆ, ਇਹ ਅਸਲ ਵਿੱਚ ਉਹਦਾ ਹੀ ਰੂਪ ਆ, ਕਿਉਂਕਿ ਸਾਰਾ ਬਿਜਲੀ ਬੋਰਡ ਆ ਜਿਹੜਾ ਇਹ ਪ੍ਰਾਈਵੇਟ ਖੇਤਰ ਵੱਲ ਨੂੰ ਜਾ ਰਿਹਾ। ਚਿੱਪ ਵਾਲੇ ਮੀਟਰ ਵੀ ਇੱਕ ਪ੍ਰਾਈਵੇਟ ਖੇਤਰ ਵੱਲ ਨੂੰ ਪਲਾਂਘ ਆ, ਜਿਹਨੂੰ ਜਦੋਂ ਅਸੀਂ ਕਿਸਾਨ ਜਦੋਂ ਦਿੱਲੀ ਦੇ ਵਿੱਚ ਰੱਦ ਕਰਕੇ ਆਏ ਆ, ਅੱਜ ਉਹੀ ਬਿੱਲ ਸਾਡੇ ਤੇ ਚਿੱਪ ਵਾਲੇ ਮੀਟਰਾਂ ਹੀ ਲਿਆ ਕੇ ਥੋਪ ਰਹੇ ਨੇ, ਜਿਹਦਾ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਰਲ ਕੇ ਵਿਰੋਧ ਕਰ ਰਹੀਆਂ। ਅਸੀਂ ਐਲਾਨ ਕਰਦੇ ਹਾਂ, ਸਾਡੇ ਇਲਾਕੇ ਦੇ ਵਿੱਚ ਨਾ ਚਿੱਪ ਵਾਲਾ ਮੀਟਰ ਪਹਿਲਾਂ ਲੱਗਣ ਦਿੱਤਾ, ਜੇ ਕਿਤੇ ਲੱਗ ਵੀ ਗਿਆ ਉਹ ਲਾਹ ਕੇ ਅਸੀਂ ਦਫ਼ਤਰ ਜਮ੍ਹਾਂ ਕਰਾਏ ਨੇ। ਮੈਂ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰੇ ਗਰੁੱਪ ਵੱਲੋਂ ਪਹਿਲਾਂ ਵੀ ਅਸੀਂ ਇਲਾਕੇ ਵਿੱਚ ਵੱਡੀ ਪੱਧਰ ਦੇ ਮੀਟਰ ਪੱਟ ਕੇ ਦਫ਼ਤਰਾਂ ਜਮ੍ਹਾਂ ਕਰਾਏ ਆ, ਹੁਣ ਵੀ ਜੇ ਕੋਈ ਹੋਇਆ ਪੱਟਾਂਗੇ ਤੇ ਨਵਾਂ ਅਸੀਂ ਲੱਗਣ ਨਹੀਂ ਦੇਣਾ। ਇਹ ਸਾਡਾ ਐਲਾਨ ਆ ਸਾਡੀ ਜਥੇਬੰਦੀ ਵੱਲੋਂ।
ਬਿਲਕੁਲ ਜੀ, ਮਾਸਟਰ ਜੀ ਨੇ ਪੂਰੇ ਜ਼ੋਰ ਨਾਲ ਗੱਲ ਕਹੀ ਆ ਵੀ ਜੋ ਕਿ ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ, ਸਾਰਿਆਂ ਨੇ ਗੱਲਬਾਤ ਕਰਾਂਗੇ। ਅੱਛਾ, ਬਿਲਕੁਲ ਜੀ, ਬਿਲਕੁਲ। ਜਿਵੇਂ ਕਿ ਹੁਣ ਆਗੂ ਸਾਡੇ ਨਾਲ ਖੜੇ ਨੇ, ਸਾਰੇ ਆਪਣਾ ਆਪਣਾ ਪੱਖ ਰੱਖਣਾ ਚਾਹੁੰਦੇ ਆ ਤੇ ਬਿਲਕੁਲ ਰੱਖਣਾ ਚਾਹੀਦਾ ਵੀ ਆ। ਤੇ ਸਾਡੇ ਨਾਲ ਸਰਦਾਰ ਜੀ ਖੜੇ ਨੇ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਆਪਣੀ ਸਾਰੀ ਗੱਲਬਾਤ ਦੱਸੋ ਜੀ, ਪਹਿਲਾਂ ਆਪਣਾ ਨਾਮ ਦੱਸੋ।
ਮੈਂ ਜ਼ਿਲ੍ਹਾ ਸਕੱਤਰ ਜਸਦੇਵ ਸਿੰਘ ਲੜ ਤੋਂ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ, ਜ਼ਿਲ੍ਹਾ ਲੁਧਿਆਣਾ। ਅਸੀਂ ਆਪ ਜੀ ਦੇ ਚੈਨਲ ਦਾ ਸਵਾਗਤ ਕਰਦੇ ਹਾਂ, ਜਿਹੜੀ ਹੱਕ ਸੱਚ ਦੀ ਆਵਾਜ਼ ਨੂੰ ਉੱਚਾ ਕਰ ਰਹੇ ਹੋ। ਤੇ ਅਸੀਂ ਅੱਜ ਸਾਰੀਆਂ ਇੱਥੇ ਕਿਸਾਨ ਜਥੇਬੰਦੀਆਂ ਇਸ ਇਲਾਕੇ ਦੀਆਂ ਅਤੇ ਬਾਹਰ ਗੁਆਂਢੀ ਇਲਾਕਿਆਂ ਦੀਆਂ, ਉਹ ਇਕੱਠੇ ਹੋ ਕੇ ਇੱਕ ਵੱਡਾ ਜਿਹੜਾ ਹੈਗਾ ਘਿਰਾਓ ਕੀਤਾ ਹੋਇਆ ਐਕਸੀਅਨ ਕੁਲਵੰਤ ਸਿੰਘ ਦਾ, ਜਿਹਨੇ ਕਿ ਇੱਥੇ ਖਪਤਕਾਰਾਂ ਨੂੰ ਨਜਾਇਜ਼ ਤੌਰ ਤੇ ਨੋਟਿਸ ਜਾਰੀ ਕੀਤੇ ਆ। ਉਹਨਾਂ ਨੋਟਿਸਾਂ ਦੇ ਵਿਰੁੱਧ ਅਤੇ ਹਰ ਹਾਲਤ ਅਸੀਂ ਜਿਹੜੇ ਚਿੱਪ ਵਾਲਾ ਮੀਟਰ ਆ, ਉਹਦਾ ਪਹਿਲਾਂ ਵੀ ਸਾਂਝੀਆਂ ਥਾਵਾਂ ਤੇ ਵਿਰੋਧ ਕਰਦੇ ਆ ਰਹੇ ਸੀ। ਹੁਣ ਇਹਨਾਂ ਨੇ ਚੋਰੀ ਛਿੱਪੇ, ਧੋਖੇ ਨਾਲ, ਭੁਲੇਖੇ ਨਾਲ, ਮਜਬੂਰੀ ਬਸ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਜਿਹੜੇ ਹੈਗੇ ਨੇ, ਖਰਾਬ ਮੀਟਰ ਦੇ ਬਹਾਨੇ ਹੇਠ ਜਾਂ ਨਵੇਂ ਮੀਟਰ ਲਾਉਣ ਦੇ ਬਹਾਨੇ ਹੇਠ ਚਿੱਪ ਵਾਲੇ ਮੀਟਰ ਲਾਉਣੇ ਸ਼ੁਰੂ ਕਰਤੇ ਆ, ਜਿਹਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਕਿਉਂ? ਕਿਉਂਕਿ ਇਹ ਕਾਰਪੋਰੇਟੀ ਮਾਲ ਆ ਤੇ ਕਾਰਪੋਰੇਟਾਂ ਦੀ ਮੰਗ ਤੇ ਹੀ ਇਹ ਲੱਗ ਰਹੇ ਨੇ। ਪੰਜਾਬ 'ਚੋਂ ਕਿਸੇ ਪਿੰਡ ਦੀ ਮੰਗ ਨਹੀਂ, ਕਿਸੇ ਪੰਚਾਇਤ ਦੀ ਮੰਗ ਨਹੀਂ, ਕਿਸੇ ਕਿਸਾਨ ਮਜ਼ਦੂਰ ਜਥੇਬੰਦੀ ਦੀ ਮੰਗ ਨਹੀਂ, ਕਿਸੇ ਹੋਰ ਸੰਸਥਾ ਦੀ ਮੰਗ ਨਹੀਂ, ਤੇ ਫਿਰ ਕਿਹਦੀ ਮੰਗ ਤੇ ਲੱਗ ਰਹੇ ਨੇ? ਨਿਰੋਲ ਕਾਰਪੋਰੇਟਾਂ ਦੀ ਮੰਗ ਤੇ ਮੋਦੀ ਸਰਕਾਰ ਦਾ ਫੈਸਲਾ, ਔਰ ਭਗਵੰਤ ਮਾਨ ਵੀ ਮਾਰਚ 23 ਵਿੱਚ ਉਹ 'ਤੇ ਦਸਤਖਤ ਕਰ ਚੁੱਕਿਆ, ਤਾਂ ਲੱਗ ਰਹੇ ਨੇ। ਤੇ ਪਾਵਰਕਾਮ ਉਹਨੂੰ ਅਡਾਪਟ ਕਰ ਚੁੱਕੀ ਆ। ਹੁਣ ਸਿੱਧੀ ਟੱਕਰ ਇਸ ਵੇਲੇ ਪਾਵਰਕਾਮ ਨਾਲ ਤੇ ਇੱਥੋਂ ਦੀ ਸਰਕਾਰ ਨਾਲ ਤੇ ਨਾਲ ਕੇਂਦਰ ਸਰਕਾਰ ਨਾਲ।
ਸੋ ਇਹ ਤੇ ਲੜਾਈ ਲੜਾਂਗੇ। ਪਹਿਲਾਂ ਹੀ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਡਟ ਕੇ ਵਿਰੋਧ ਕਰ ਰਹੀਆਂ ਨੇ, ਸੋ ਇਸ ਇਲਾਕੇ 'ਚ ਵੀ ਅਸੀਂ ਵਿਰੋਧ ਤਿੱਖਾ ਕਰ ਰਹੇ ਹਾਂ। ਕਿਸੇ ਕੀਮਤ ਤੇ ਮੀਟਰ ਨਹੀਂ ਲੱਗਣ ਦਿਆਂਗੇ। ਪਹਿਲਾਂ ਸਾਂਝੀਆਂ ਥਾਵਾਂ ਤੋਂ ਪੱਟ ਕੇ ਮੋੜਦੇ ਸੀ, ਹੁਣ ਵੀ ਪੱਟ ਕੇ ਪਹਿਲੀ ਗੱਲ ਤਾਂ ਲਾਉਣ ਆਈ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਇਹਨਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ। ਪਰ ਜੇ ਅਜੇ ਵੀ ਬਾਜ਼ ਨਾ ਆਏ, ਹਰ ਹਾਲ ਜਿੱਥੇ ਮੀਟਰ ਲੱਗੂਗਾ ਉਹ ਲੱਗਣ ਨਹੀਂ ਦਿਆਂਗੇ। ਜੇ ਲੱਗ ਵੀ ਜਾਊ ਚੋਰੀ ਛਿਪੇ ਤੇ ਉਹਨੂੰ ਪੱਟ ਕੇ ਇਹਨਾਂ ਦੀ ਮੇਜ਼ ਤੇ ਸਜਾਵਾਂਗੇ। ਸੋ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਕਾਰਪੋਰੇਟੀ ਮਾਲ ਨੂੰ, ਕਿਉਂਕਿ ਇਹ ਜੇ ਅੱਜ ਇਹ ਦਾਖਲ ਹੋ ਜਾਂਦੇ ਨੇ ਤਾਂ ਸਮਝੋ ਬਿਜਲੀ ਦਾ ਕਾਰਪੋਰੇਟੀਕਰਨ, ਨਿੱਜੀਕਰਨ ਪੱਕੇ ਤੌਰ ਤੇ ਹੋ ਜਾਂਦਾ, ਕਾਰਪੋਰੇਟੀ ਮਾਲ ਹੈਗਾ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਹਰ ਹਾਲਤ ਬਿਜਲੀ ਬੋਰਡ ਨੂੰ ਕਾਇਮ ਰੱਖਾਂਗੇ। ਇਹਨਾਂ ਦੀਆਂ ਸੇਵਾਵਾਂ ਵੀ, ਨੌਕਰੀਆਂ ਵੀ ਇਹਨਾਂ ਨਾਲ ਜੁੜੀਆਂ ਹੋਈਆਂ, ਤਨਖਾਹਾਂ, ਪੈਨਸ਼ਨਾਂ, ਜੇ ਸੋਚਣ, ਪਰ ਇਹ ਨਹੀਂ ਸੋਚ ਰਹੇ। ਪਰ ਇਹਨਾਂ ਨੂੰ ਜਿਹੜਾ ਹੈਗਾ ਕਾਰਪੋਰੇਟੀ ਝੂਠ ਨਹੀਂ ਬਣਨ ਦੀ ਆਗਿਆ ਦਿਆਂਗੇ। ਧੰਨਵਾਦ ਜੀ।
ਬਿਲਕੁਲ ਵੀ ਇਹਨਾਂ ਨੇ ਕਿਹਾ ਵੀ ਜੋ ਇਹ ਮੀਟਰ ਨਹੀਂ ਲੱਗੇ ਦਿੱਤੇ ਜਾਣਗੇ। ਤੇ ਸਾਡੇ ਨਾਲ ਸਰਦਾਰ ਜੀ ਨੇ ਕਿਰਤੀ Kisan Union ਤੋਂ। ਆਪਣਾ ਜੀ ਪਹਿਲਾਂ ਨਾਮ ਦੱਸੋ ਪੂਰਾ।
ਮੈਂ ਤਰਲੋਚਨ ਸਿੰਘ ਝੋਲੜਾ, ਜ਼ਿਲ੍ਹਾ ਪ੍ਰਧਾਨ, ਕਿਰਤੀ Kisan Union ਇਕਾਈ ਲੁਧਿਆਣਾ। ਅੱਜ ਅਸੀਂ ਇਸ ਐਕਸੀਅਨ ਦੇ ਦਫ਼ਤਰ ਦੇ ਵਿੱਚ ਸਾਡਾ ਦੂਜਾ ਧਰਨਾ। ਪਹਿਲਾਂ ਵੀ ਅਸੀਂ 250-300 ਬੰਦਾ ਇਕੱਠਾ ਹੋ ਕੇ ਇਲਾਕੇ ਦਾ ਇਹਨੂੰ ਚੇਤਾਵਨੀ ਦਿੱਤੀ ਸੀ, ਪਰ ਇਹਨੇ ਉਹਦਾ ਗਲਤ ਨੋਟਿਸ ਲਿਆ। ਇੱਥੇ ਵਾਅਦੇ ਹੋਰ ਕਰਦਾ ਤੇ ਦੂਜੇ ਦਿਨ ਜਿਹੜੇ ਮੀਟਰ ਕੱਟਣੇ ਪਿੰਡਾਂ 'ਚ ਭੇਜਤੇ ਮੁਲਾਜ਼ਮ। ਉਹਨਾਂ ਨਾਲ ਸਾਡਾ ਇੱਕ ਦੋ ਥਾਈਂ ਟਕਰਾਅ ਵੀ ਹੋਇਆ, ਜਿਵੇਂ ਝੋਲੜਾਂ 'ਚ ਹੋਇਆ, ਤੇ ਇਹਨਾਂ ਨੇ ਸਾਡੇ ਤੇ ਉਲਟੀ ਦਰਖਾਸਤ ਦੇ ਦਿੱਤੀ ਆ ਵੀ ਇਹਨਾਂ ਤੇ ਪਰਚੇ ਦਿਓ। ਉਹ ਮਜ਼ਦੂਰ ਆ ਜਿਹੜੇ, ਉਹਨਾਂ ਨੇ ਇਹਨਾਂ ਤੋਂ ਜਦੋਂ ਮੀਟਰ ਲਾਹੁਣ ਲੱਗੇ, ਉਹਨੇ ਮੀਟਰ ਫੜ ਲਿਆ ਵੀ ਮੇਰਾ ਮੀਟਰ ਆ। ਇਹ ਉਹਨੂੰ ਕਹਿੰਦੇ ਵੀ ਸਾਡਾ ਮੀਟਰ ਆ। ਪਹਿਲੇ ਜਿਹੜੇ ਕਾਲੇ ਮੀਟਰ ਸੀ, ਉਹ ਤਾਂ ਇਹਨਾਂ ਨੇ ਚੋਰੀ ਦੇ ਨਾਂ ਤੇ ਬਾਹਰ ਕੱਢੇ ਸੀ ਵੀ ਅੰਦਰ ਆ ਇਹ, ਲੋਕ ਕੁੰਡੀਆਂ ਲਾਉਂਦੇ ਆ, ਇਹਦੇ 'ਚ ਪੱਤੇ ਫਸਾਉਂਦੇ, ਇਹਨੂੰ ਕਢਾ ਲੈਂਦੇ ਆ, ਇਸ ਗੱਲ ਕਰਕੇ ਅਸੀਂ ਇਹਨਾਂ ਨੂੰ ਮੀਟਰਾਂ ਨੂੰ ਬਾਹਰ ਕੱਢਣਾ। ਪਰ ਜਿਹੜੇ ਡਿਜੀਟਲ ਮੀਟਰ ਆ, ਚੰਗੇ ਭਲੇ ਚੱਲਦੇ ਆ, ਬਕਸਿਆਂ 'ਚ ਲੱਗੇ ਆ। ਹੁਣ ਲੋਕਾਂ ਨੂੰ ਇਹ ਵਹਿਮ ਹੋ ਗਿਆ ਵੀ ਅਸੀਂ ਇੱਕ ਘਰ 'ਚ 2 ਮੀਟਰ ਲਵਾ ਲਈਏ, ਸਾਡਾ ਬਿੱਲ ਵੰਡਿਆ ਜਾਊ, ਫਿਰ ਮੁਫਤ ਬਿਜਲੀ ਚੱਲੂ। ਉਹ ਲੋਕ ਫਸਾ ਲਏ ਇਹਨਾਂ ਨੇ ਵੱਡੀ ਪੱਧਰ ਤੇ, ਉਹਨਾਂ ਦੇ ਫਾਰਮ ਭਰਾ ਲਏ।
ਮਤਲਬ ਜਿਹੜੇ ਨਵੇਂ ਮੀਟਰ ਲੱਗਦੇ ਆ, ਉਹ ਜਿਹੜਾ ਵੀ ਕੋਈ ਨਵਾਂ ਕਨੈਕਸ਼ਨ ਲੱਗੂਗਾ ਉਹ ਇਹ ਸਮਾਰਟ ਮੀਟਰ ਲੱਗੂਗਾ।
ਹਾਂ, ਉਦੋਂ ਲਿਆ ਹੁੰਦਾ ਰੁਪਈਆ ਬਿਆਨ।
ਬਿਲਕੁਲ, ਮੈਂ ਤੁਹਾਡੇ ਤੋਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਵੀ ਜਿਹੜੇ ਇਹ ਪੁਰਾਣਾ ਡਿਜੀਟਲ ਮੀਟਰ ਸੀਗਾ ਤੇ ਉਹਦੇ ਵਿੱਚ ਵੀ ਚੋਰੀ ਦੀ ਕੋਈ ਸੰਭਾਵਨਾ ਨਹੀਂ ਹੁੰਦੀ ਸੀਗੀ, ਤੇ ਹੁਣ ਆ ਜਿਹੜੇ ਸਮਾਰਟ ਮੀਟਰ ਲਾਏ ਜਾ ਰਹੇ ਆ ਜਿਹਦੇ ਵਿੱਚ ਕਹਿੰਦੇ ਆ ਸਿਮ ਵੀ ਪੈਂਦਾ ਗਾ ਤੇ ਵਾਈਫਾਈ ਨਾਲ ਇਹ ਕਨੈਕਟਡ ਆ, ਤੇ ਇਹਦਾ ਸਰਕਾਰ ਨੂੰ ਫਾਇਦਾ ਕੀ ਆ?
ਹਾਂ, ਨਹੀਂ ਹੈ। ਹਾਂ, ਇਹਦਾ ਫਾਇਦਾ ਇਹ ਹੈ ਜੀ, ਇੱਕ ਤਾਂ ਜਿਹੜਾ ਮੀਟਰ ਆ ਫੈਕਟਰੀ 'ਚੋਂ ਬਣਦਾ ਸੀ 6000 ਦਾ, ਤੇ ਇਹ ਗਾਹਾਂ ਜਾਂਦਾ ਜਾਂਦਾ 10,000 ਦਾ ਪੈ ਜਾਂਦਾ। ਇਹ 50,000 ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਆ, ਜਿਹਦੇ 'ਚੋਂ ਬਹੁਤ ਵੱਡੇ ਜਿਹੜੇ ਭ੍ਰਿਸ਼ਟ ਲੋਕ ਆ ਉਹਨਾਂ ਨੇ ਹੱਥ ਰੰਗਣੇ ਆ, ਤੇ ਬੋਝ ਆ ਜਿਹੜਾ ਆਮ ਲੋਕਾਂ ਤੇ ਪਾਉਣਾ। ਸਾਡੀ ਤਾਂ ਮੰਗ ਹੀ ਨਹੀਂ, ਅਸੀਂ ਤਾਂ ਕਹਿੰਦੇ ਆ ਸਾਡਾ ਪਾਵਰਕਾਮ ਆ, ਮੁਫਤ ਮੀਟਰ ਦੇਵੇ, ਮੁਫਤ ਮੀਟਰ ਲਾਵੇ। ਪਰ ਇਹਨਾਂ ਨੇ ਇਹਦੇ 'ਚ ਕੋਈ ਵੀ ਤਰੁੱਟੀ ਨਾ ਹੋਣ ਦੀ ਬਜਾਏ ਇਹ ਜਿਹੜਾ ਕਾਰਪੋਰੇਟਿਵ ਫੈਸਲਾ ਉਹਨੂੰ ਲਾਗੂ ਕਰ ਰਹੇ ਆ। ਇਹਦੇ ਇੱਕ ਗੰਭੀਰ ਸਿੱਟੇ ਨਿਕਲਣਗੇ, ਕਿਉਂਕਿ ਹੁਣ ਤਾਂ ਅਸੀਂ ਮਾੜਾ ਮੋਟਾ 1, 2, 4 ਮਹੀਨੇ ਕੱਢ ਵੀ ਲੈਂਦੇ, ਸਾਡੇ ਕੋਲ ਪੈਸੇ ਨਹੀਂ, ਗਾਂਹ ਕਰ ਲਓ।
SDO ਨਾਲ ਗੱਲ ਕਰ ਲੈਂਦੇ ਹਾਂ, ਐਕਸੀਅਨ ਨਾਲ ਗੱਲ ਕਰਨੇ ਆ, ਨਹੀਂ ਲੋਟ ਆਊਗਾ ਜੇਈ ਨਾਲ ਗੱਲ ਕਰ ਲੈਂਦੇ ਆ, ਉਹ ਭਾਈਚਾਰੇ ਦੇ ਤੌਰ ਤੇ ਨਿਕਲ ਜਾਂਦਾ ਟਾਈਮ। ਪਰ ਹੁਣ ਤਾਂ ਜੇ ਅੱਧੀ ਰਾਤ ਤੁਸੀਂ ਮਰੀਜ਼ ਆ, ਕੋਈ ਬੱਚਿਆਂ ਨੇ ਪੜ੍ਹਨਾ, ਕੋਈ ਬਜ਼ੁਰਗ ਆ, ਇਹਨਾਂ ਨੇ ਕੁਛ ਨਹੀਂ ਦੇਖਣਾ, ਜਿਹਦੇ ਪੈਸੇ ਮੁੱਕ ਗਏ ਇੱਕਦਮ ਆਟੋਮੈਟਿਕ ਤੁਹਾਡਾ ਮੀਟਰ ਕੱਟਿਆ ਜਾਣਾ ਤੇ ਨੇਰਗਰਦੀ ਹੋ ਜਾਣੀ ਆ। ਤੁਸੀਂ ਮਜਬੂਰੀ ਬਸ ਜਿਵੇਂ ਆਪਾਂ ਮੋਬਾਈਲਾਂ ਤੇ ਆਦਤ ਪਾ ਚੁੱਕੇ ਆ, ਮੋਬਾਈਲਾਂ ਤੋਂ ਬਿਨਾਂ ਜ਼ਿੰਦਗੀ ਨਹੀਂ, ਫੋਨਾਂ ਤੋਂ ਬਿਨਾਂ।
ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਕਹਿੰਦੇ ਆ ਵੀ ਰੀਚਾਰਜ ਦੇ ਨਾਲ ਹੀ ਇਹ ਬਿਜਲੀ ਚੱਲਿਆ ਕਰੂਗੀ, ਵੀ ਜਿੰਨਾ ਕੁ ਰੀਚਾਰਜ ਕਰਵਾਵਾਂਗੇ ਉਨਾ ਕੁ ਮਤਲਬ ਆਪਾਂ ਖਪਤ ਕਰ ਸਕਾਂਗੇ, ਕੀ ਇਹ ਆਉਣ ਵਾਲੇ ਸਮੇਂ 'ਚ ਮੁਨਾਸਿਬ ਹੈਗਾ ਗਾ ਕਿ ਆਪਣੇ ਇੰਡੀਆ ਦੇ ਵਿੱਚ ਇਹ ਕਾਨੂੰਨ ਲਾਗੂ ਹੋ ਸਕਦਾ ਗਾ?
ਨਹੀਂ, ਇੰਡੀਆ ਦੇ ਵਿੱਚ ਤਾਂ ਡਿਜੀਟਲ ਹੀ ਨਹੀਂ ਚੱਲ ਰਿਹਾ। ਬਹੁਤ ਲੋਕ ਤੇ ਵੱਡੀ ਪੱਧਰ ਤੇ ਅਨਪੜ੍ਹ ਆ, ਸਾਡੇ ਵਰਗਿਆਂ ਨੂੰ ਸਮਝ ਨਹੀਂ ਆਉਂਦਾ ਮੋਬਾਈਲ ਤੇ ਕੀ ਆ। ਇਹ ਸਾਰਾ ਕੁਛ ਹੀ ਜਿਹੜਾ ਮੋਬਾਈਲ ਤੇ ਚਲਾਉਣਾ ਚਾਹੁੰਦੇ ਆ, ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ, ਕਿਉਂਕਿ ਇਹਨਾਂ ਦੀ ਇੱਕ ਸਿੱਧੀ ਸੋਚ ਆ ਵੀ ਲੋਕਾਂ ਨੂੰ ਬੇਰੁਜ਼ਗਾਰ ਕਰਨਾ। ਜਿਵੇਂ ਖੇਤੀ ਦੇ ਵਿੱਚੋਂ 67% ਆਬਾਦੀ ਸੀ ਪਹਿਲਾਂ, 28 ਰਹਿ ਗਈ ਆ। ਇਹ ਤਰੀਕੇ ਦੇ ਨਾਲ ਸਿਰਫ ਇੱਕ ਪ੍ਰਬੰਧਕ ਰਹੂਗਾ ਅਦਾਰਿਆਂ ਦੇ ਵਿੱਚ, ਬਾਕੀ ਮੁਲਾਜ਼ਮ ਸਾਰੇ ਘਰਾਂ ਨੂੰ ਜਾਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸਰਦਾਰ ਜੀ ਨੇ ਬਹੁਤ ਹੀ ਵਧੀਆ ਗੱਲਬਾਤ ਕੀਤੀ ਹੈ, ਦੱਸੀ। ਤੇ ਸਾਡੇ ਨਾਲ ਸਰਦਾਰ ਜੀ ਨੇ Kisan Union ਤੋਂ, ਪੰਜਾਬ Kisan Union ਤੋਂ, ਤੇ ਡਾਕਟਰ ਸਾਹਿਬ ਆਪਣਾ ਪੂਰਾ ਨਾਮ ਦੱਸੋ ਤੇ ਆਪਣੀ ਯੂਨੀਅਨ ਦਾ ਨਾਮ।
ਗੁਰਚਰਨ ਸਿੰਘ ਰਾਏਕੋਟ, ਪੰਜਾਬ Kisan Union ਦਾ ਸੂਬਾ ਮੀਤ ਪ੍ਰਧਾਨ ਆ। ਇਹ ਅਸਲ ਵਿੱਚ ਜਦੋਂ 19 ਨਵੰਬਰ 2021 ਨੂੰ ਕਾਨੂੰਨ ਵਾਪਸ ਲੈ ਲਏ ਤਾਂ ਸਾਡੀ ਜਥੇਬੰਦੀ ਨੇ ਜਿਹੜੇ ਤਿੰਨ ਕਾਨੂੰਨਾਂ ਤੋਂ ਬਿਨਾਂ ਹੋਰ ਨਾਲ ਜੋੜੇ ਸੀਗੇ ਉਸ ਮੌਕੇ ਮੁਤਾਬਕ, ਜਿਹਦੇ ਵਿੱਚ ਬਿਜਲੀ ਬਿੱਲ 2020 ਤੇ ਪ੍ਰਦੂਸ਼ਣ ਜਿਹੜਾ ਬਿੱਲ ਬਣਾਇਆ ਸੀ ਇਹਨਾਂ ਨੇ, ਤੀਜਾ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਸੀਗਾ, ਉਹ ਤਿੰਨ ਮੱਦਾਂ ਜਿਹੜੀਆਂ ਸੀ ਮੁੱਖ ਜੋੜੀਆਂ ਸੀ ਬਾਕੀ ਸਟੇਟਾਂ ਦੇ ਨਾਲ ਰੱਖ ਕੇ। ਜਦੋਂ ਇਹ 19 ਨਵੰਬਰ ਨੂੰ ਲੈ ਲਿਆ ਵਾਪਸ, ਇਹ ਸਾਰੇ ਮਤਲਬ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਤੈਅ ਕਰ ਲਿਆ ਵੀ ਜਿੰਨਾ ਚਿਰ ਇਹ ਸਾਰੇ ਵਾਪਸ ਨਹੀਂ ਲੈਂਦੇ ਤੇ ਇਹਨੂੰ ਮਤਲਬ ਮੰਤਰੀ ਮੰਡਲ ਦੇ ਵਿੱਚ ਵਾਪਸ ਕਰਾ ਕੇ ਰਾਸ਼ਟਰਪਤੀ ਤੋਂ ਇਹਦੀ ਮੋਹਰ ਨਹੀਂ ਲੱਗਦੀ ਵੀ ਇਹ ਤਿੰਨੇ ਕਾਨੂੰਨ ਵਾਪਸ ਲੈ ਲਏ, ਉਨੀ ਦੇਰ ਅਸੀਂ ਇੱਥੋਂ ਉੱਠਾਂਗੇ ਨਹੀਂ, ਇੱਥੇ ਹੀ ਬੈਠਾਂਗੇ। ਇਹਨਾਂ ਨੇ 9 ਦਸੰਬਰ ਨੂੰ ਲਿਖਤੀ ਆ ਜਿਹੜਾ ਲਿਖਤੀ ਨਾ ਮਤਲਬ ਦੋ ਤਾਂ ਇਹ ਵਾਪਸ ਵੀ ਸੀ ਵਾਪਸ ਲਵਾਂਗੇ, ਨਹੀਂ ਲਾਗੂ ਕਰਦੇ, ਇੱਕ ਬਿਜਲੀ ਸੋਧ ਬਿੱਲ 2020, ਇੱਕ ਜਿਹੜਾ ਪ੍ਰਦੂਸ਼ਣ ਬਿੱਲ ਜਿਹੜਾ ਬਣਾਉਣਾ ਸੀ, ਤੇ ਤੀਜਾ ਜਿਹੜਾ ਸੀਗਾ ਘੱਟੋ ਘੱਟ ਸਮਰਥਨ ਮੁੱਲ, ਉਹਦਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਜਥੇਬੰਦੀ ਬਣਾਵਾਂ, ਦੂਜਾ ਕਮੇਟੀ ਬਣਾਵਾਂਗੇ, ਕਮੇਟੀ ਦੇ ਵਿੱਚ ਕਿਸਾਨਾਂ ਨੂੰ ਵੀ ਲਵਾਂਗੇ, ਉਸ ਤੋਂ ਬਾਅਦ ਤੈਅ ਹੋਊਗਾ ਜੋ ਕਰਨਾ। ਉਹ ਭੰਬਲ ਭੂਸੇ 'ਚ ਉਹ ਪਾਇਆ ਪਿਆ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦਾ, ਇਹ ਲਾਗੂ ਕਰਤਾ, ਇਹ ਲਾਗੂ ਕਰਤਾ। ਹੁਣ ਇਹ ਮਜਬੂਰੀਆਂ ਦਾ ਜਿਹੜਾ ਫਾਇਦਾ ਉਠਾਉਂਦੇ ਆ, ਜਿਵੇਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਪਿੰਡਾਂ ਦੇ ਵਿੱਚ ਕਿਸੇ ਦਾ ਮੀਟਰ ਸੜ ਗਿਆ, ਇਹ SDO ਕਹਿੰਦਾ ਜਾਂ ਹੋਰ ਕਹਿੰਦੇ ਵੀ ਸਾਡੇ ਕੋਲੇ ਦੂਜਾ ਮੀਟਰ ਹੈ ਨਹੀਂ, ਉਹ ਫਿਰ ਇੰਨਾ ਦੁਖੀ ਹੋਇਆ ਅਗਲਾ ਕਹਿੰਦਾ ਵੀ ਜਿਹੜਾ ਮਰਜ਼ੀ ਲਾ ਦੇ, ਉਹ ਲਵਾਈ ਜਾਂਦੇ ਆ।
ਸਮਾਰਟ ਮੀਟਰ ਹੀ ਲੱਗਦਾ, ਬਿਲਕੁਲ। ਬਿਲਕੁਲ।
ਪਰ ਅਸੀਂ ਇਹਦਾ ਵਿਰੋਧ ਕਰਦੇ ਹਾਂ, ਇਹ ਬਹੁਤ ਖਤਰਨਾਕ ਗੱਲ ਆ। ਇੱਕ ਤਾਂ ਇਹ ਆ, ਆਪਦੀ ਮਨਮਰਜ਼ੀ ਨਾਲ ਤੁਹਾਡੇ ਯਾਦ ਹੋਊਗਾ ਮੋਬਾਈਲ ਆ ਜਿਹੜੇ ਇਹ ਰਿਲਾਇੰਸ ਵਾਲਿਆਂ ਨੂੰ, ਅਡਾਨੀ ਅੰਬਾਨੀ ਉਹਨਾਂ ਨੂੰ, ਉਹ ਵੱਡੇ ਘਰਾਣਿਆਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਇਹ ਦੇ ਦੇਣਾ ਜਿਹੜਾ ਸਿਸਟਮ ਆ ਜਿਹੜਾ ਸਾਰਾ ਬਿਜਲੀ ਦਾ। ਤੁਹਾਡੇ ਯਾਦ ਹੋਊ ਸਹਿਕਾਰਤਾ ਜਿਹੜਾ ਸੀ ਸਾਰਾ ਇਹ ਸਟੇਟ ਦੇ ਅੰਡਰ ਹੁੰਦਾ ਸੀਗਾ।
ਅੱਜ ਇਹਨਾਂ ਨੇ ਅਮਿਤ ਸ਼ਾਹ ਨੂੰ ਸਟੇਟ ਜਿਹੜਾ ਕੇਂਦਰ ਦਾ ਮੰਤਰੀ ਬਣਾਤਾ। ਇੱਕ ਨਵੀਂ ਗੱਲ ਆ, ਬੜੂੰਦੀ ਇੱਕ ਸੁਸਾਇਟੀ ਖੋਲ੍ਹਤੀ ਇਹਨਾਂ ਦੀ ਪ੍ਰਾਈਵੇਟ। ਉਹ ਪ੍ਰਾਈਵੇਟ ਸੁਸਾਇਟੀ ਆ, ਲੋਕਾਂ ਨੂੰ ਜਿਹੜੀ ਖਾਦ ਆ ਉਹ ਘੱਟ ਕੀਮਤ ਤੇ ਦੇ ਰਹੀ ਆ ਅੱਜ ਉਹ, ਤਾਂ ਕਿ ਜਿਹੜੀਆਂ ਸੁਸਾਇਟੀਆਂ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਜਾਣ।
ਫਿਰ
ਜਦੋਂ ਫੇਲ ਹੋ ਗਿਆ ਫਿਰ ਮਨਮਰਜ਼ੀ ਕਰਾਂਗੇ, ਫਿਰ 4-4 500।
ਮਨ ਮਰਜ਼ੀ ਕਰ, ਬਿਲਕੁਲ
ਇਸੇ ਤਰ੍ਹਾਂ ਜਿਹੜਾ ਹੈਗਾ ਤੁਹਾਡੇ ਯਾਦ ਹੋਊ, ਜਿਹੜਾ ਆਪਣੇ ਰਿਲਾਇੰਸ ਵਾਲਿਆਂ ਨੇ ਪਹਿਲਾਂ ਮੋਬਾਈਲ ਦੇ ਉੱਤੇ 30 ਕੁ ਰੁਪਈਏ ਨਾਲ ਚਲਾਉਂਦੇ ਸੀ, ਅੱਜ 750 ਰੁਪਈਆ ਕਰਤਾ।
ਬਿਲਕੁਲ ਜੀ, ਬਿਲਕੁਲ। ਜਦੋਂ ਲੋਕ ਆਦੀ ਹੋ ਜਾਂਦੇ ਆ ਬਾਅਦ ਚ, ਹਾਂਜੀ, ਵਧਾਉਣ।
ਏਕਣ ਜਦੋਂ ਇਹ ਲੱਗ ਗਏ ਤਾਂ ਇਹ ਮਨਮਰਜ਼ੀ ਦੇ ਨਾਲ ਆਪਦੇ ਰੇਟ ਵਧਾ ਦਿਆ ਕਰਨਗੇ, ਰੇਟ ਵਧਾ ਕੇ ਖਰਚੇ ਪਾ ਦਿਆ ਕਰਨਗੇ ਸਾਨੂੰ। ਅਸੀਂ ਬੇਬਸ ਹੋਏ ਜਿੰਨੇ ਉਹ ਪਾਤੇ, ਕਿਉਂਕਿ ਸਾਡੀ ਬਿਜਲੀ ਬੰਦ ਹੋ ਜਾਇਆ ਕਰੂ, ਸਾਡੇ ਕੋਈ ਬਿਮਾਰ ਹੋਇਆ ਕਰੂ, ਬਜ਼ੁਰਗ ਹੋਊ, ਕਿਉਂਕਿ ਹੁਣ ਇੱਕ ਤਾਂ ਗਰਮੀ ਤਪਸ ਜਿਹੜੀ ਸੰਸਾਰ ਪੱਧਰ 'ਤੇ ਤਪਸ ਜਿਹੜਾ ਹੈਗਾ ਬਹੁਤ ਵੱਧ ਗਈ ਆ।
ਬਿਲਕੁਲ,
ਇਸ ਕਰਕੇ ਅਸੀਂ ਦੁਖੀ ਹੋਣਾ, ਦੁਖੀ ਕਰਕੇ ਅਸੀਂ ਇਹ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਇਸ ਲਈ ਅਸੀਂ ਇਹਦਾ ਵਿਰੋਧ ਕਰਦੇ ਹਾਂ, ਸਾਂਝੀਆਂ ਜਥੇਬੰਦੀਆਂ ਵੀ ਅਸੀਂ ਕਿਸੇ ਕੀਮਤ ਇਹਨੂੰ ਲੱਗਣ ਨਹੀਂ ਦਿਆਂਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਨੇ ਗੱਲਬਾਤ ਕੀਤੀ ਤੇ ਸਾਰੇ ਹੀ ਸਾਡੇ ਬੁਲਾਰਿਆਂ ਨੇ ਗੱਲਬਾਤ ਕੀਤੀ ਤੇ ਅਸੀਂ ਲਾਸਟਲੀ ਗੱਲਬਾਤ ਕਰਾਂਗੇ। ਸਾਡੇ ਸਾਰੇ ਹੀ ਇੱਥੇ ਜੋ ਕਿਸਾਨ ਯੂਨੀਅਨਾਂ ਦੇ ਆਗੂ ਨੇ ਤੇ ਮੁੱਖ ਆਗੂ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਤੇ ਲਾਸਟਲੀ ਇੱਕ ਸਵਾਲ ਤੁਹਾਡੇ ਸਾਰਿਆਂ ਤੋਂ ਆ ਜੀ, ਜੋ ਇਹ ਸੰਘਰਸ਼ ਤੁਹਾਡਾ ਚੱਲ ਰਿਹਾ ਹੈਗਾ, ਆਉਣ ਵਾਲੇ ਸਮੇਂ ਦੇ ਵਿੱਚ ਜੇ ਬਿਜਲੀ ਬੋਰਡ ਨਹੀਂ ਮੰਨਦਾ ਵੀ ਅਸੀਂ ਇਹ ਸਮਾਰਟ ਮੀਟਰ ਨਹੀਂ ਹਟਾਵਾਂਗੇ ਤੇ ਆਉਣ ਵਾਲੇ ਸਮੇਂ 'ਚ ਸਮਾਰਟ ਮੀਟਰ ਹੀ ਲੱਗਣਗੇ, ਤਾਂ ਤੁਹਾਡਾ ਅਗਲੀ ਕਾਰਵਾਈ ਕੀ ਹੋਵੇਗੀ ਜੀ?
ਦੇਖੋ, ਅਸੀਂ ਐਲਾਨ ਕੀਤਾ ਹੋਇਆ ਚਿੱਪ ਵਾਲੇ ਮੀਟਰ ਪਿੰਡਾਂ ਵਿੱਚ ਲੱਗਣ ਨਹੀਂ ਦੇਣੇ। ਇਹਦੀਆਂ ਉਦਾਹਰਨਾਂ ਪਹਿਲਾਂ ਜਿੱਥੇ ਲੋਕ ਜਥੇਬੰਦ ਸੀ ਉੱਥੇ ਚਿੱਪ ਦੂਜੇ ਮੀਟਰ ਵੀ ਅੱਜ ਕੱਲ੍ਹ ਉਵੇਂ ਉਹਨਾਂ ਦੇ ਘਰਾਂ ਦੇ ਵਿੱਚ ਆ। ਜਿੱਥੇ ਲੋਕ ਨਹੀਂ ਜਥੇਬੰਦ ਸੀ ਉਹਨਾਂ ਦੇ ਮੀਟਰ ਬਾਹਰ ਬਕਸਿਆਂ 'ਚ ਆ। ਐਵੇਂ ਯੂਨੀਅਨ ਬਿਜਲੀ ਬੋਰਡ ਦਾ ਫੈਸਲਾ ਸੀ ਇੱਕ ਕਿ ਸਾਰੇ ਮੋਟਰਾਂ 'ਤੇ ਕੱਲੀ ਕੱਲੀ ਮੋਟਰ 'ਤੇ ਅਸੀਂ ਟਰਾਂਸਫਾਰਮਰ ਰੱਖਾਂਗੇ। ਅੱਜ ਤੱਕ ਬਿਜਲੀ ਬੋਰਡ ਲਾਗੂ ਨਹੀਂ ਕਰ ਸਕਿਆ, ਨਾ ਜਿਹੜਾ ਹੁਣ ਚਿੱਪ ਵਾਲੇ ਮੀਟਰ ਦਾ ਲਾਗੂ ਹੋਣਾ ਤੇ ਨਾ ਲਾਗੂ ਹੋਣ ਦੇਣਾ। ਕਿਸਾਨ ਜਥੇਬੰਦੀਆਂ ਦੇ ਖਿਲਾਫ ਦ੍ਰਿੜਤਾ ਨਾਲ ਲੜਨਗੀਆਂ, ਚਿੱਪ ਵਾਲੇ ਮੀਟਰ ਕਿਸੇ ਕੀਮਤ 'ਤੇ ਪਿੰਡਾਂ 'ਚ ਲੱਗਣ ਨਹੀਂ ਦੇਣੇ।
ਜਿਹੜੇ ਲੱਗ ਚੁੱਕੇ ਆ ਜੀ, ਉਹਨਾਂ ਦੀ ਗੱਲ ਕਰਦਾ ਵੀ ਉਹਨਾਂ ਦਾ ਕੀ ਕੀਤਾ ਜਾਊਗਾ?
ਉਹਨਾਂ ਨੂੰ ਵੀ ਅਸੀਂ ਹਰ ਹਾਲਤ ਵਾਪਸ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਪੱਟ ਕੇ ਦੇ ਰਹੇ ਹਾਂ ਜੀ,
ਹਾਂ, ਪੱਟ ਕੇ ਉਹਨਾਂ ਨੂੰ ਅਸੀਂ ਪੱਟ ਕੇ ਇਹਨਾਂ ਨੂੰ ਦੇਵਾਂਗੇ, ਉਹਨਾਂ ਲੋਕਾਂ ਨੂੰ ਮਨਾਵਾਂਗੇ। ਇਹਦੇ ਬੜੇ ਮਤਲਬ ਨੁਕਸਾਨ ਨੇ, ਖਤਰੇ ਆ ਇਹਦੇ, ਤੁਸੀਂ ਬੇਬਸ ਹੋਏ ਉਦੋਂ ਲਵਾ ਲਏ, ਇਹ ਉਹਨਾਂ ਨੂੰ ਅਸੀਂ ਪੱਟ ਕੇ ਇਹਨਾਂ ਨੂੰ ਵਾਪਸ ਕਰਾਂਗੇ।
ਵਾਪਸ ਕਰਿਆ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਾਰੇ ਹੀ ਸਾਡੇ ਆਗੂ ਸਾਹਿਬਾਨਾਂ ਦਾ, ਤੇ ਇਹਨਾਂ ਨੇ ਬਹੁਤ ਹੀ ਵਧੀਆ ਵਿਸਤਾਰ ਨਾਲ ਸਾਰੀ ਗੱਲਬਾਤ ਦੱਸੀ। ਤੇ ਜੋ ਇਹ ਧਰਨਾ ਪ੍ਰਦਰਸ਼ਨ ਇੱਥੇ ਹੋ ਰਿਹਾ ਹੈਗਾ, ਇਹ ਦੱਸਿਆ ਗਿਆ ਵੀ ਸਮਾਰਟ ਮੀਟਰਾਂ ਦੇ ਵਿਰੋਧਤਾ ਲਈ ਹੀ ਹੋ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜੋ ਸਮਾਰਟ ਮੀਟਰ ਲੱਗੇ ਹੋਏ ਨੇ ਜਾਂ ਨਵੇਂ ਲੱਗ ਰਹੇ ਨੇ, ਉਹਨਾਂ ਨੂੰ ਬਿਲਕੁਲ ਹੀ ਬੰਦ ਕੀਤਾ ਜਾਊਗਾ ਜਾਂ ਜੋ ਲੱਗੇ ਹੋਏ ਆ ਉਹਨਾਂ ਨੂੰ ਬਦਲਵਾਇਆ ਜਾਊਗਾ। ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਸੰਘਰਸ਼ ਹੋਰ ਵੀ ਤੇਜ਼ ਹੋ ਸਕਦਾ ਜੇ ਸਰਕਾਰ ਇਹ ਜੋ ਇਹ ਨੀਤੀ ਨੂੰ ਵਾਪਸ ਨਹੀਂ ਲੈਂਦੀ। ਤੇ ਦੇਖਣਾ ਇਹੀ ਆ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਆਪਣੇ Kisan Union ਦੇ ਆਗੂਆਂ ਦੀ ਜਾਂ ਜੋ ਆਪਣੇ ਸੂਬਾ ਵਾਸੀ ਨੇ ਉਹਨਾਂ ਦੀਆਂ ਮੰਗਾਂ ਨੂੰ ਮੰਨਦੀ ਆ ਜਾਂ ਨਹੀਂ ਮੰਨਦੀ, ਬਿਜਲੀ ਬੋਰਡ ਇਸ ਦੇ ਉੱਤੇ ਕੀ ਨਿਰਣੈ ਲੈਂਦਾ ਗਾ, ਕੀ ਫੈਸਲਾ ਲੈਂਦਾ ਗਾ, ਇਹ ਆਉਣ ਵਾਲਾ ਸਮਾਂ ਹੀ ਦੇਖਿਆ ਜਾਊਗਾ।
ਇਹ ਚਿੱਪ ਵਾਲੇ ਜਿਹੜੇ ਮੀਟਰ, ਨਵੀਂ ਟੈਕਨੋਲੋਜੀ ਦੇ ਮੀਟਰ ਆਏ ਹੋਏ ਨੇ, ਸਮਾਰਟ ਮੀਟਰ ਕਹਿੰਦੇ ਆ, ਇਹ ਲੱਗ ਰਹੇ ਆ ਹੁਣ ਅੱਜਕੱਲ੍ਹ। ਇਹਨਾਂ ਦਾ Kisan Union ਹੋ ਗਈ ਜਿਵੇਂ ਡਕੌਂਦਾ ਤੇ ਕਿਰਤੀ Kisan Union, ਇਹ ਵਿਰੋਧ ਕਰ ਰਹੇ ਆ। ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈਗਾ, ਮੰਗ ਪੱਤਰ ਅਸੀਂ ਲੈ ਲਿਆ ਹੈਗਾ। ਇਹ ਅਸੀਂ ਉੱਚ ਅਧਿਕਾਰੀਆਂ ਨੂੰ ਭੇਜਾਂਗੇ ਵਿਚਾਰ ਕਰਨ ਵਾਸਤੇ।
ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, Live Tej Channel.